ਇਹਨਾਂ ਨੂੰ ਐ ਕੋ ਪਚਵੰਜਾ ਤੋਂ ਸੱਠ ਲੱਖ ਰੁਪਇਆ ਦੇ ਕੇ ਭੇਜਿਆ ਸੀ ਤੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਸੁਪਨਾ ਦੇਖ ਕੇ ਭੇਜਿਆ ਸੀ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਬਿਹਤਰ ਹੋ ਸਕੇ।
ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ ਯੂ ਐਸ ਏ।
ਜੀ।
ਤੇ ਸਾਨੂੰ ਇੱਥੋਂ ਦੁਬਈ ਖੜਿਆ ਨਾ, ਵੀਜ਼ਾ ਲਵਾ ਕੇ ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ। ਬ੍ਰਾਜ਼ੀਲ ਉਹਨਾਂ ਨੇ ਸਾਨੂੰ ਇੱਕ ਤੋਂ ਦੋ ਮਹੀਨੇ ਬਿਠਾਇਆ, ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਆ, ਇੱਦਾਂ ਲਾਰੇ ਲਾਉਂਦੇ ਰਹੇ।
ਪੰਦਰਾਂ ਅਗਸਤ ਨੂੰ ਗਏ ਸੀ, ਏਜੰਟ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਵੀਹਾਂ ਦਿਨਾਂ 'ਚ ਪਹੁੰਚਾਵਾਂਗੇ, ਪਰ ਪੰਦਰਾਂ ਅਗਸਤ ਨੂੰ ਤੋਰਿਆ ਸੀ ਤੇ ਪੰਦਰਾਂ ਜਨਵਰੀ ਨੂੰ ਉੱਥੇ ਪਹੁੰਚੇ ਸੀ।
ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਸੀ, ਜਿੱਦਾਂ ਪਨਾਮਾ ਪਾਰ ਕਰਨਾ ਕੁਛ ਇੱਕ ਸੌ ਵੀਹ ਕਿਲੋਮੀਟਰ ਦਾ ਜੰਗਲ ਆ ਤੇ ਤਿੰਨਾਂ ਦਿਨਾਂ ਚ ਪਾਰ ਹੁੰਦਾ, ਤਿੰਨ ਸਾਢੇ ਤਿੰਨ ਦਿਨ ਲੱਗ ਜਾਂਦੇ।
ਅਮਰੀਕਾ ਤੇ ਬਹੁਤ ਮਤਲਬ ਕਿ ਮੁਸ਼ਕਲ ਹਾਲਾਤਾਂ ਦੇ ਨਾਲ ਪਹੁੰਚੇ ਸੀ।
ਹਾਂਜੀ।
ਹਾਂਜੀ, ਪਰ ਪਹੁੰਚਣ ਤੋਂ ਬਾਅਦ ਵੀ ਸਾਨੂੰ ਇਹ ਸੀ ਕਿਤੇ ਨਾ ਕਿਤੇ ਕਿ ਹੁਣ ਪਹੁੰਚ ਗਏ ਨੇ, ਚਲੋ ਸਾਰਾ ਕੁਝ ਭੁੱਲ ਜਾਵਾਂਗੇ, ਪਰ ਉਧਰ ਦੀ ਸਰਕਾਰ ਨੇ ਵੀ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਹਾਂਜੀ, ਤਾਂ ਅਸੀਂ ਹੁਣ ਮੰਗ ਕਰਦੇ ਹਾਂ ਕਿ ਸਾਨੂੰ ਇੱਧਰ ਦੀ ਸਰਕਾਰ ਕੋਈ ਥੋੜ੍ਹੀ ਸਾਡੀ ਹੈਲਪ ਕਰੇ।
ਤੇ
ਇਹੀ ਕਹਿੰਦੇ ਆ ਕਿ ਏਜੰਟਾਂ ਦੇ ਉੱਤੇ, ਏਜੰਟਾਂ ਨੂੰ ਮਤਲਬ ਕਾਰਵਾਈ ਹੋਣੀ ਚਾਹੀਦੀ ਆ ਕਿ ਸਾਡੇ ਜਿਹੜੇ ਪੈ ਪੈਸੇ ਲਏ ਝੂਠ ਬੋਲ ਕੇ ਵੀਹ ਦਿਨ ਦਾ ਕਹਿ ਕੇ ਤੇ ਫਿਰ ਚਾਰ ਚਾਰ ਮਹੀਨੇ ਲਗਾ ਦਿੱਤੇ, ਤੇ ਸਾਡੇ ਉਹ ਪੈਸੇ ਜਿਹੜੇ ਉਹ ਵਾਪਸ ਕਰਵਾਏ ਜਾਣ।
ਹੂੰ
ਅਸੀਂ ਪਨਾਮਾ ਦੇ ਜੰਗਲ ਪਾਰ ਕਰਕੇ ਮੈਕਸੀਕੋ ਪਹੁੰਚੇ। ਮੈਕਸੀਕੋ ਸਿਟੀ ਚ, ਸਿਟੀ ਤੋਂ ਫਿਰ ਤੀਜਵਾਨਾ ਬਾਰਡਰ ਆ ਯੂ ਐਸ ਏ ਦਾ, ਉੱਥੇ ਜਾ ਕੇ ਅਸੀਂ ਉਹਨਾਂ ਨੇ ਅਰੈਸਟ ਕੀਤਾ ਸਾਨੂੰ ਪਹਿਲਾਂ ਹੀ ਆਪਣੀ ਹੱਦ ਤੋਂ।
ਚਰਨਜੀਤ ਕੌਰ,
ਹਾਂਜੀ, ਕੌਣ ਗਿਆ ਸੀ ਤੁਹਾਡੇ ਘਰੋਂ?
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਸਲੇਮਪੁਰ।
ਹਾਂਜੀ।
ਚਰਨਜੀਤ ਕੌਰ ਮੇਰਾ ਨਾਮ, ਸਲੇਮਪੁਰ ਦੇ ਰਹਿਣ ਵਾਲੇ।
ਹਾਂਜੀ।
ਹਾਂਜੀ, ਇਹ ਕਿੰਨੇ ਪੈਸੇ ਲਗਾ ਕੇ ਭੇਜਿਆ ਸੀ ਦਲੇਰ ਸਿੰਘ ਨੂੰ ਤੇ ਕੀ ਸੁਪਨਾ ਦੇਖਿਆ ਸੀ?
ਇਹਨਾਂ ਨੂੰ ਐ ਕੋ ਪਚਵੰਜਾ ਤੋਂ ਸੱਠ ਲੱਖ ਰੁਪਇਆ ਦੇ ਕੇ ਭੇਜਿਆ ਸੀ ਤੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਸੁਪਨਾ ਦੇਖ ਕੇ ਭੇਜਿਆ ਸੀ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਬਿਹਤਰ ਹੋ ਸਕੇ।
ਹੂੰ ਤੇ ਕਿੰਨੇ ਪੈਸੇ ਵਿਆਜੀ ਚੁੱਕੇ ਸੀ?
ਹਾਂਜੀ, ਵਿਆਜ ਤੇ ਅਸੀਂ ਤੀਹ ਤੋਂ ਪੈਂਤੀ ਲੱਖ ਰੁਪਇਆ ਵਿਆਜ ਚੁੱਕਿਆ ਸੀ ਤੇ ਬਾਕੀ ਅਸੀਂ ਮਤਲਬ ਕੁਛ ਆਪਣੀ ਜ਼ਮੀਨ ਗਹਿਣੇ ਪਾ ਕੇ, ਕੁਛ ਆਪਣਾ ਘਰੋਂ ਕੁਛ ਕੀਮਤੀ ਸਮਾਨ ਜਿਸ ਤਰ੍ਹਾਂ ਗਹਿਣਾ ਵਗੈਰਾ ਵੇਚ ਕੇ ਪੈਸੇ ਪੂਰੇ ਕੀਤੇ ਸੀ।
ਹੂੰ
ਦਲੇਰ ਸਿੰਘ ਕਦੋਂ ਗਏ ਸੀ ਬਾਹਰ?
ਪੰਦਰਾਂ ਅਗਸਤ ਨੂੰ ਗਏ ਸੀ, ਏਜੰਟ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਵੀਹਾਂ ਦਿਨਾਂ 'ਚ ਪਹੁੰਚਾਵਾਂਗੇ, ਪਰ ਪੰਦਰਾਂ ਅਗਸਤ ਨੂੰ ਤੋਰਿਆ ਸੀ ਤੇ ਪੰਦਰਾਂ ਜਨਵਰੀ ਨੂੰ ਉੱਥੇ ਪਹੁੰਚੇ ਸੀ।
ਤੇ ਅਮਰੀਕਾ ਕਿਸ ਤਰ੍ਹਾਂ ਪਹੁੰਚੇ ਫਿਰ ਉਹ?
ਅਮਰੀਕਾ ਤੇ ਬਹੁਤ ਮਤਲਬ ਕਿ ਮੁਸ਼ਕਲ ਹਾਲਾਤਾਂ ਦੇ ਨਾਲ ਪਹੁੰਚੇ ਸੀ।
ਹਾਂਜੀ।
ਹਾਂਜੀ, ਪਰ ਪਹੁੰਚਣ ਤੋਂ ਬਾਅਦ ਵੀ ਸਾਨੂੰ ਇਹ ਸੀ ਕਿਤੇ ਨਾ ਕਿਤੇ ਕਿ ਹੁਣ ਪਹੁੰਚ ਗਏ ਨੇ, ਚਲੋ ਸਾਰਾ ਕੁਝ ਭੁੱਲ ਜਾਵਾਂਗੇ, ਪਰ ਉਧਰ ਦੀ ਸਰਕਾਰ ਨੇ ਵੀ ਬਹੁਤ ਜ਼ਿਆਦਾ ਧੱਕਾ ਕੀਤਾ ਵਾ।
ਹੂੰ ਤੇ ਕਿੰਨ
ਹਾਂਜੀ, ਤਾਂ ਅਸੀਂ ਹੁਣ
ਤੇ
ਕਿੰਨ
ਮੰਗ ਕਰਦੇ ਹਾਂ ਕਿ ਸਾਨੂੰ ਇੱਧਰ ਦੀ ਸਰਕਾਰ ਕੋਈ ਥੋੜ੍ਹੀ ਸਾਡੀ ਹੈਲਪ ਕਰੇ।
ਜੋ ਦਲੇਰ ਸਿੰਘ ਨੇ ਸੁਪਨਾ ਸੋਚਿਆ ਕਿ ਬੱਚਿਆਂ ਦਾ ਜਾ ਕੇ ਭਵਿੱਖ ਚੇਂਜ ਹੋਵੇਗਾ, ਪਰ ਉਹ ਜਿਹੜਾ ਸੁਪਨਾ ਉਹ ਜਿਹੜਾ ਝੂਠਾ ਹੁੰਦਾ ਨਜ਼ਰ ਆ ਰਿਹਾ ਉੱਥੋਂ ਦੀ ਸਰਕਾਰ ਨੇ ਕਰ
ਹਾਂਜੀ, ਨਹੀਂ ਨਜ਼ਰ ਨਹੀਂ ਆ ਰਿਹਾ, ਮਤਲਬ ਕਿ ਇਸ ਵਕਤ ਹੋ ਗਿਆ।
ਹੂੰ
ਹਾਂਜੀ, ਸਾਡਾ ਪਚਵੰਜਾ ਤੋਂ ਸੱਠ ਲੱਖ ਰੁਪਇਆ ਲੱਗਾ।
ਕਿੰਨੇ ਕੁ ਪੈਸੇ ਲੱਗੇ? ਤੇ ਗੱਲ ਕੀਤੀ ਜਾਵੇ, ਜਦੋਂ ਉੱਥੇ ਫੜੇ ਗਏ ਤੁਹਾਨੂੰ ਫੋਨ ਵਗੈਰਾ ਆਇਆ ਕੋਈ?
ਜਦੋਂ ਪੰਦਰਾਂ ਜਨਵਰੀ ਨੂੰ ਫੜੇ ਗਏ ਸੀ, ਉਦੋਂ ਫੋਨ ਆਇਆ ਸੀ ਕਿ ਅਸੀਂ ਸਾਨੂੰ ਬਾਰਡਰ ਕ੍ਰੋਸ ਕਰ ਦਿੱਤਾ ਵਾ,
ਹੂੰ
ਹਾਂਜੀ।
ਤੇ ਉਸ ਤੋਂ ਬਾਅਦ ਸਾਨੂੰ ਫੋਨ ਨਹੀਂ ਸੀ ਆਇਆ।
ਦਲੇਰ ਦਲੇਰ ਸਿੰਘ ਨੇ ਰਾਤ ਦੇ ਜੋ
ਕੀ ਹਾਲਾਤ ਦੱਸੇ ਉਹਨਾਂ ਨੇ ਜਦੋਂ ਉੱਥੇ ਗਏ ਸੀ ਡੋਂਕੀ ਲੈ ਕੇ? ਕਦੋਂ ਡੋਂਕੀ ਲੱਗੀ ਸੀ, ਕਿਸ ਕਿਸ ਤਰ੍ਹਾਂ ਦੇ ਹਾਲਾਤ ਦੱਸੇ ਉਹਨਾਂ ਨੇ ਤੁਹਾਨੂੰ ਥੋੜ੍ਹੇ ਬਹੁਤੇ?
ਹਾਂਜੀ, ਅਜੇ ਬਹੁਤੀ ਤੇ ਗੱਲ ਨਹੀਂ ਹੋਈ, ਪਰ ਥੋੜ੍ਹੀ ਅਜੇ ਹੋਈ ਹੈ ਗੱਲ ਸਾਡੇ ਨਾਲ।
ਹਾਂਜੀ, ਕੀ ਕਹਿੰਦੇ, ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ?
ਹਾਲਾਤ ਉੱਥੇ ਕਹਿ ਰਹੇ ਕਿ ਬਹੁਤ ਮਾੜੇ ਸੀ, ਕਈ ਕਈ ਦਿਨ ਖਾਣਾ ਮਿਲਦਾ ਸੀ, ਕਈ ਦਿਨ ਨਹੀਂ ਸੀ ਮਿਲਦਾ।
ਹੂੰ
ਹਾਂਜੀ। ਤੇ ਜਿਹੜੇ ਏਜੰਟ ਸੀ ਉਹ ਕਿੱਥੋਂ ਦੇ ਸੀ?
ਹਾਂਜੀ, ਤੇ ਜ਼ਿਆਦਾ ਏਜੰਟ ਤੇ ਇੱਥੋਂ ਲੋਕਲ ਸੀ ਸਾਡੇ।
ਹਾਂਜੀ।
ਕੀ ਮੰਗ ਕਰਦੇ ਹੋ ਏਜੰਟਾਂ ਦੇ ਉੱਪਰ ਕਾਰਵਾਈ ਦੀ ਕੋਈ ਮੰਗ ਕਰਦੇ ਸਰਕਾਰ ਕੋਲ?
ਅਸੀਂ ਇਹੀ ਕਹਿੰਦੇ ਹਾਂ ਕਿ ਏਜੰਟਾਂ ਦੇ ਉੱਤੇ, ਏਜੰਟਾਂ ਨੂੰ ਮਤਲਬ ਕਾਰਵਾਈ ਹੋਣੀ ਚਾਹੀਦੀ ਆ ਕਿ ਸਾਡੇ ਜਿਹੜੇ ਪੈ ਪੈਸੇ ਲਏ ਝੂਠ ਬੋਲ ਕੇ ਵੀਹ ਦਿਨ ਦਾ ਕਹਿ ਕੇ ਤੇ ਫਿਰ ਚਾਰ ਚਾਰ ਮਹੀਨੇ ਲਗਾ ਦਿੱਤੇ, ਤੇ ਸਾਡੇ ਉਹ ਪੈਸੇ ਜਿਹੜੇ ਉਹ ਵਾਪਸ ਕਰਵਾਏ ਜਾਣ।
ਹੂੰ ਸਰਕਾਰ ਕੋਲ ਕੋਈ ਅਪੀਲ?
ਭੈਣ ਜੀ, ਗੱਲ ਕੀਤੀ ਜਾਵੇ ਜਿਹੜੀ ਤੁਸੀਂ ਸੁਪਨਾ ਸੋਚਿਆ ਸੀ ਘਰ ਦੇ ਹਾਲਾਤ ਵਧੀਆ ਬਣਨਗੇ, ਤੇ ਉਹ ਲੱਗਦਾ ਹੁਣ ਸਾਡਾ ਸੁਪਨਾ ਟੁੱਟ ਗਿਆ?
ਤੇ ਸਰਕਾਰ ਵੱਲੋਂ ਵੀ। ਹਾਂਜੀ ਹਾਂਜੀ, ਬਿਲਕੁਲ ਟੁੱਟ ਗਿਆ, ਬਿਲਕੁਲ।
ਹਾਂਜੀ। ਕੋਈ ਰਿਸ਼ਤੇਦਾਰਾਂ ਵਗੈਰਾ ਕੋਈ ਪੈਸੇ ਫੜੇ ਹੋਣਗੇ, ਤੇ ਹੁਣ ਤੁਸੀਂ ਫਿਰ ਆਪਣੇ ਪਤੀ ਨੂੰ ਬਾਹਰ ਭੇਜੋਗੇ ਹੁਣ?
ਹਾਂਜੀ ਹਾਂਜੀ, ਰਿਸ਼ਤੇਦਾਰਾਂ ਤੋਂ ਪੈਸੇ ਫੜੇ ਨੇ। ਫਿਲਹਾਲ ਤੇ ਕੁਛ ਕਹਿ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਹੁਣ ਬਾਹਰ ਭੇਜਣ ਵਾਸਤੇ ਕੋਈ ਖਰਚਾ ਹੀ ਹੈ ਨਹੀਂ ਗਾ।
ਹੂੰ, ਸਰਕਾਰ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਖਤਰੇ 'ਚ ਨਾ ਆਵੇ ਤੇ ਇਹਨਾਂ ਦੀ ਪੜ੍ਹਾਈ ਹੋ ਸਕੇ। ਹੁਣ ਦੋ ਬੱਚੇ ਨੇ,
ਕਿੰਨੇ ਬੱਚੇ ਤੁਹਾਡੇ? ਤੇ
ਕਿੰਨੀ ਕਿੰਨੀ ਉਮਰ ਹੈ ਬੱਚਿਆਂ ਦੀ?
ਬੱਚਾ ਬੇਟਾ ਦਸ ਸਾਲ ਦਾ ਤੇ ਬੇਟੀ ਚਾਰ ਸਾਲ ਦੀ ਹੈ।
ਤੇ ਗਾਂਹ ਦੇ ਭਵਿੱਖ ਨੂੰ ਇਹਨਾਂ ਦੇ ਕਿਸ ਤਰ੍ਹਾਂ ਵੇਖ ਰਹੇ ਤੁਸੀਂ?
ਅਜੇ ਤੇ ਸਾਨੂੰ ਸਾਰਾ ਕੁਛ ਭਵਿੱਖ ਜਿਹੜਾ ਇਹਨਾਂ ਦਾ ਧੁੰਦਲਾ ਨਜ਼ਰ ਆ ਰਿਹਾ ਵਾ, ਜਿੰਨਾ ਚਿਰ ਸਾਡੇ ਕੋਈ ਕਰਜ਼ਾ ਨਹੀਂ ਲੱਹ ਜਾਂਦਾ, ਸਾਨੂੰ ਕਿਸੇ ਪਾਸਿਓਂ ਕੋਈ ਹੈਲਪ ਨਹੀਂ ਮਿਲ ਜਾਂਦੀ।
ਹਾਂਜੀ, ਠੀਕ।
ਜੇ ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ, ਪਿੰਡ ਦਾ ਨਾਮ ਦੱਸ ਕੇ।
ਹਾਂਜੀ ਸਰ, ਸਾਹਮਣੇ ਵੇਖ ਕੇ,
ਨਾਮ ਮੇਰਾ ਦਲੇਰ ਸਿੰਘ, ਸਨ of Gurmej Singh, ਪਿੰਡ ਸਲੀਮਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ।
ਸਾਹਮਣੇ ਵੇਖ ਕੇ।
ਦਲੇਰ ਜੀ, ਤੁਸੀਂ ਕਦੋਂ ਗਏ ਸੀ ਅਮਰੀਕਾ ਦੇ ਲਈ ਔਰ ਪੂਰਾ ਆਪਣੀ ਕਹਾਣੀ ਦੱਸੋ, ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ।
ਮੈਂ ਅੱਠਵੇਂ ਦੀ ਪੰਦਰਾਂ ਤਰੀਕ ਨੂੰ ਗਿਆ ਸੀ।
ਹੂੰ
पंद्रह तारीख जनवरी।
ਹਾਂਜੀ, ਅ- ਨਹੀਂ, ਅੱਠਵੇਂ ਦੀ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਚੌਵੀ ਨੂੰ।
ਹੂੰ ਕੀ ਕਿਵੇਂ ਤੁਸੀਂ ਉੱਥੇ ਪੁੱਜੇ, ਕੀ ਕੁਝ ਹੋਇਆ, ਸਾਰਾ ਡਿਟੇਲਸ ਦੱਸੋ।
कैसे गए थे?
ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ ਯੂ ਐਸ ਏ,
ਹੂੰ ਹੂੰ
ਜੀ।
ਤੇ ਸਾਨੂੰ ਇੱਥੋਂ ਦੁਬਈ ਖੜਿਆ ਉਹਨਾਂ ਵੀਜ਼ਾ ਲਵਾ ਕੇ, ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ। ਬ੍ਰਾਜ਼ੀਲ ਉਹਨਾਂ ਨੇ ਸਾਨੂੰ ਇੱਕ ਤੋਂ ਦੋ ਮਹੀਨੇ ਬਿਠਾਇਆ, ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਹਾਂ,
ਹੂੰ
ਜੀ।
ਹੂੰ
ਇੱਦਾਂ ਲਾਰੇ ਲਾਉਂਦੇ ਰਹੇ।
ਹਾਂ।
ਫਿਰ ਅਸੀਂ ਉਹਨਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਮੈਂ ਕਿ ਕਰਾਓ ਸਾਈਨ, ਤੁਸੀਂ ਇੰਨੇ ਇੰਨੇ ਹੋ ਗਏ ਸਾਨੂੰ ਬਿਠਾਇਆ ਨੂੰ।
ਜੀ।
ਪਰ ਉਹ ਕਹਿੰਦੇ ਕਿ ਅੱਜ ਕਰਾਉਂਦੇ, ਕੱਲ੍ਹ ਕਰਾਉਂਦੇ, ਲਾਰਾ ਲਾਉਂਦੇ ਰਹੇ।
ਹੂੰ
ਪਰ ਇੱਕ ਦਿਨ ਉਹ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ ਤੇ ਤੁਹਾਨੂੰ ਥੱਲੜੀ ਡੌਂਕੀ ਲਾਉਣੀ ਪਊਗੀ।
ਹੂੰ
ਹੂੰ
ਹਾਂਜੀ, ਪਨਾਮਾ ਵਾਲੀ।
ਹੂੰ
ਤੇ ਸਾਡੇ ਕੋਲ ਮੇਰੇ ਕੋਲ ਰਸਤਾ ਉਹੀ ਰਹਿ ਗਿਆ ਸੀ ਫਿਰ।
ਹੂੰ
ਹੂੰ
ਪਨਾਮਾ ਸਾਨੀ।
ਪਨਾਮਾ।
कितना टाइम लगा आप लोग आपको पहुंचने में?
ਕੋਈ ਚਾਰ ਤੋਂ ਪੰਜ ਮਹੀਨੇ ਲੱਗ ਗਏ ਸਾਰੇ ਰਸਤੇ 'ਚ।
ਸਾਰੇ ਰਸਤੇ ਦੇ ਵਿੱਚ।
ਕਿੰਨਾ ਕੁ ਔਖਾ ਸੀ, ਪੂਰੀ ਉਹ ਸਟੋਰੀ
ਸਟੋਰੀ ਦੱਸੋ, ਕਿੱਦਾਂ ਕਿੱਦਾਂ ਔਖਾ ਕਿੱਦਾਂ?
ਕਿੰਨਾ ਔਖਾ ਸੀ ਤੁਹਾਡੇ ਲਈ
ਪਨਾਮਾ ਦਾ ਬਹੁਤ ਜੰਗਲ ਡੇਂਜਰ ਸੀ।
ਹੂੰ।
ਖਾਣ ਪੀਣ ਨੂੰ ਕੀ ਹੁੰਦਾ?
ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਸੀ, ਜਿੱਦਾਂ ਪਨਾਮਾ ਪਾਰ ਕਰਨਾ ਕੁਛ ਇੱਕ ਸੌ ਵੀਹ ਕਿਲੋਮੀਟਰ ਦਾ ਜੰਗਲ ਆ ਤੇ ਤਿੰਨਾਂ ਦਿਨਾਂ ਚ ਪਾਰ ਹੁੰਦਾ, ਤਿੰਨ ਸਾਢੇ ਤਿੰਨ ਦਿਨ ਲੱਗ ਜਾਂਦੇ।
ਇਹ ਪੈਦਲ ਹੀ ਜਾਂ- ਹੂੰ।
ਜਿਸ ਤਰ੍ਹਾਂ ਦਲੇਰ ਜੀ ਕੁਝ ਫਿਲਮਾਂ ਵੀ ਬਣੀਆਂ ਨੇ, ਕੀ ਉਹ ਸੱਚਾਈ ਹੈ? ਵਾਕਈ ਤੁਸੀਂ ਅੱਖਾਂ ਨਾਲ ਉਹ ਸਾਰਾ ਕੁਝ ਦੇਖਿਆ?
ਬਿਲਕੁਲ ਜੀ, ਸੱਚਾਈ ਹੈ ਜੀ।
ਤੁਸੀਂ ਇਕੱਲੇ ਕਿ ਹੋਰ ਵੀ ਤੁਹਾਡੇ ਨਾਲ ਲੋਕ?
ਹੋਰ ਵੀ ਜੀ, ਅੱਠ ਤੋਂ ਦਸ ਜਣੇ ਸੀ।
ਇੰਡੀਅਨ ਹੀ ਸਾਰੇ?
ਹਾਂਜੀ, ਇੰਡੀਅਨ ਵਿੱਚ ਨੇਪਾਲੀ ਵੀ ਹੁੰਦੇ ਸੀ, ਗਰੁੱਪ ਹੀ ਹੁੰਦਾ ਸੀ।
ਲੇਡੀਜ਼ ਵੀ ਤੇ ਇਕੱਲੇ ਜੈਂਟਸ ਸੀ ਸਰ?
ਹਾਂਜੀ।
ਲੇਡੀਜ਼ ਵੀ ਨਾਲ?
ਹਾਂਜੀ, ਲੇਡੀਜ਼ ਵੀ ਇੱਕ।
ਇਹ ਗੱਡ- ਜਿਹੜੇ ਜੰਗਲਾਂ 'ਚ ਤੁਸੀਂ ਕਹਿ ਰਹੇ ਹੋ, ਇਹ ਗੱਡੀਆਂ ਦੇ ਸਫ਼ਰ ਕਰਦੇ ਸੀ ਜਾਂ ਪੈਦਲ ਜਾਂਦੇ?
ਨਹੀਂ ਜੀ, ਜੰਗਲਾਂ ਦਾ ਪੈਦਲ ਹੀ ਹੁੰਦਾ।
ਤੇ ਉਹ ਤੁਹਾਡੇ ਨਾਲ ਹੋਰ ਵੀ ਬੰਦੇ, ਮਤਲਬ ਜਿਹੜੇ ਤੁਹਾਨੂੰ ਜੰਗਲ ਪਾਰ ਕਰਾਉਂਦੇ, ਜਿਵੇਂ ਕਿ ਅਹ, ਉਹ ਕਿੰਨੇ ਬੰਦੇ ਸੀ ਨਾਲ ਤੁਹਾਡੇ?
ਹਾਂਜੀ, ਉਹ ਡੌਂਕਰ ਹੁੰਦਾ ਇੱਕ ਹੁੰਦਾ ਜੀ।
ਇੱਕ ਡੋਂਕਰ ਹੁੰਦਾ।
ਹਾਂਜੀ।
ਨਹੀਂ ਤੇ ਖਰਚਾ ਕਿੰਨਾ ਕਰੋਗੇ?
ਖਰਚਾ ਲੱਖਾਂ ਨਾਲ ਹੀ ਹੋ ਗਿਆ ਜੀ।
ਕੋਈ ਅੰਦਾਜ਼ਾ ਕੋਈ ਕਿੰਨਾ?
ਲੱਖਾਂ ਨਾਲ ਹੀ ਹੋ ਗਿਆ ਜੀ।
ਵਿਆਜੀ ਪੈਸੇ ਕਿੰਨੇ
ਤੇ ਜਦੋਂ ਵਾਪਸੀ ਜਹਾਜ਼ ਤੇ ਆਏ ਸੀ, ਕਹਿੰਦੇ ਯਾਰ ਹੱਥ ਪੇ ਲਈ ਗਏ ਸੀ, ਉਹ ਸੱਚ ਹੈ?
ਇੱਕ ਸੌ ਚਾਰ ਜਣੇ ਸੀ, ਉਹਨਾਂ ਚ ਲੇਡੀਜ਼ ਵੀ ਤੇ ਬੱਚੇ ਵੀ, ਟੋਟਲ ਇੱਕ ਸੌ ਚਾਰ ਜਣੇ ਸੀ।
ਜਿਹਨੇ ਹੱਥ ਕੜੀਆਂ
और जब आप वहाँ पे पहुंचे तो उसी दिन आपको डिटेन कर लिया गया या थोड़े दिन रहे आप?
ਪੈਸੇ
ਨਹੀਂ ਜੀ, ਅਸੀਂ ਪਨਾਮਾ ਦੇ ਜੰਗਲ ਪਾਰ ਕਰਕੇ ਮੈਕਸੀਕੋ ਪਹੁੰਚੇ। ਮੈਕਸੀਕੋ ਸਿਟੀ ਚ, ਸਿਟੀ ਤੋਂ ਫਿਰ ਤੀਜਵਾਨਾ ਬਾਰਡਰ ਆ ਯੂ ਐਸ ਏ ਦਾ, ਉੱਥੇ ਜਾ ਕੇ ਅਸੀਂ ਉਹਨਾਂ ਨੇ ਅਰੈਸਟ ਕੀਤਾ ਸਾਨੂੰ ਪਹਿਲਾਂ ਹੀ ਆਪਣੀ ਹੱਦ ਤੋਂ।
ਹੂੰ। ਜੀ।
अच्छा, कि ये कौन सी तारीख पे?
ਅਸੀਂ- ਮੈਂ ਅਰੈਸਟ ਹੋਇਆ ਹੈ ਪੰਦਰਾਂ ਤਰੀਕ ਜਨਵਰੀ ਦੀ।
जनवरी
ਕੀ ਕਹਿ ਕੇ ਅਰੈਸਟ ਕੀਤਾ ਸੀ ਉਹਨਾਂ ਨੇ?
ਹਾਂਜੀ।
ਕੀ ਕਹਿ ਕੇ ਅਰੈਸਟ ਕੀਤਾ ਸੀ, ਕਿਉਂ ਅਰੈਸਟ ਕੀਤਾ ਸੀ?
ਉਹਨਾਂ ਨੇ ਉਹ ਆਉਂਦੇ ਆ ਤੇ ਉਹ ਫਿਰ ਉਹਨਾਂ ਨੂੰ ਹੁੰਦਾ ਹੈ ਕਿ ਉਹ ਅਰੈਸਟ ਕਰਕੇ ਹੀ ਸਾਰਿਆਂ ਨੂੰ ਕੱਢਦੇ ਆ, ਕੋਈ ਵੀ ਉੱਥੇ ਪਹੁੰਚਦਾ।
और और अंदर जब आप अरेस्ट हुए, वहाँ पे कोई आपके साथ खराब व्यवहार, कुछ ऐसा?
ਨਹੀਂ, ਕੁਛ ਨਹੀਂ ਕੀਤਾ।
सब ठीक था?
ਨਹੀਂ, ਜਹਾਜ਼ ਤੇ ਤੁਹਾਨੂੰ ਹੱਥ ਲਾਈ ਗਈ ਸੀ, ਕਹਿੰਦੇ ਹੱਥ ਲਾਈ ਗਈ ਸੀ ਤੁਹਾਨੂੰ?
ਹਾਂਜੀ, ਲਾਈਆਂ ਗਈਆਂ।
ਤੇ ਦਲੇਰ ਜੀ, ਇੱਕ ਤੁਸੀਂ ਪੈਸੇ ਕਿੰਨੇ ਲਗਾਏ ਸੀ?
ਸਾਰਿਆਂ ਨੂੰ ਲਾਈਆਂ ਸੀ ਹੱਥਕੜੀਆਂ?
ਦਲੇਰ ਜੀ, ਇੱਕ ਮੈਂ ਤੁਹਾਨੂੰ ਜਿਹੜੀ ਅਹ, ਚੀਜ਼ ਤੁਹਾਡੇ ਕੋਲ ਜਾਣਨੀ ਚਾਹੁੰਦਾ, ਕਿਉਂਕਿ ਪੰਜਾਬ ਦਾ ਨੌਜਵਾਨ ਜੋ ਹੈ ਉਹ ਹਰ ਕੋਈ ਇਹੀ ਸੋਚਦਾ ਕਿ ਬੜਾ ਸੌਖਾ ਉੱਥੇ ਜਾਣਾ। ਉਹਨਾਂ ਨੂੰ ਥੋੜਾ ਜਿਹਾ ਐਕਸਪਲੇਨ ਕਰੋ ਕਿ ਜਿਹੜਾ ਸਫ਼ਰ ਤੁਸੀਂ ਕਹਿ ਰਹੇ ਹੋ ਕਿ ਹੇਠਲੀ ਡੰਕੀ ਜਿਹੜੀ ਆ ਪਨਾਮਾ ਵਾਲੀ, ਉਹ ਕਿੰਨੀ ਕੁ ਔਖੀ ਆ, ਰਸਤੇ 'ਚ ਕੀ ਕੁਝ ਔਕੜਾਂ ਸਾਹਮਣੇ ਆਉਂਦੀਆਂ ਜਿਹੜੀ?
ਹਾਂਜੀ ਵੀਰ ਜੀ, ਥੱਲੜੀ ਡੌਂਕੀ ਤੇ ਨਾ ਲਾਓ, ਮੇਰੀ ਤੇ ਇਹੋ ਰਿਕਵੈਸਟ ਹੈ, ਇੱਕ ਨੰਬਰ 'ਚ ਹੀ ਜਾਓ।
ਸਾਹਮਣੇ।
ਅਸੀਂ ਵੀ ਇੱਕ ਨੰਬਰ ਦੇ ਸੁਪਨੇ ਸੋਚ ਕੇ ਗਏ, ਪਰ ਉਹ ਕੁਛ ਨਹੀਂ ਹੋਇਆ, ਏਜੰਟਾਂ ਦੇ ਝੂਠੇ ਵਾਅਦੇ ਸੀ।
ਮਤਲਬ ਤੁਹਾਨੂੰ ਕਿਹਾ ਕੁਝ ਹੋਰ ਗਿਆ ਤੇ
ਕਿਹਾ ਕੁਛ ਹੋਰ ਗਿਆ, ਕੀਤਾ ਕੁਛ ਹੋਰ ਗਿਆ।
ਵੀਰੇ ਜੀ, ਏਜੰਟ ਕਿੱਥੋਂ ਦੇ ਸੀ?
ਦੁਬਈ ਦਾ ਹੀ ਤੇ ਇੰਡੀਆ ਦਾ ਵੀ।
ਇੰਡੀਆ ਦਾ।
ਹਾਂਜੀ।
ਤੇ ਫਿਰ ਤੁਸੀਂ
ਕਿੰਨੇ ਪੈਸੇ ਵਿਆਜੀ ਚੁੱਕ ਕੇ ਗਏ ਸੀ ਜਾਂ ਪੈਲੀ ਕਿੰਨੀ ਵੇਚੀ ਸੀ, ਕੋਈ ਅੰਦਾਜ਼ਾ ਹੈ?
ਪਹਿਲੀ ਤਾਂ ਬਹੁਤ ਜ਼ਿਆਦਾ ਜੀ, ਸਾਰਾ ਖਤਮ ਹੀ ਹੋ ਗਿਆ ਕੰਮ ਹੁਣ।
ਸਾਰੀ ਪੂੰਜੀ ਲੱਗ ਗਈ ਸੀ?
ਹਾਂਜੀ।
ਸ਼ਾਦੀशुਦਾ ਤੁਸੀਂ?
ਹਾਂਜੀ ਹਾਂਜੀ।
ਹੁਣ ਸ਼ੁਕਰ ਕਰਦੇ ਹੋ ਰੱਬ ਦਾ ਕਿ ਤੁਸੀਂ ਆਪਣੇ
ਕੀ ਘਰ
ਅਸੀਂ ਆਪਣੇ ਪਰਿਵਾਰ ਚ ਆ ਗਏ, ਇੰਨਾ ਹੀ ਸ਼ੁਕਰ ਕਰਦੇ ਪਰਮਾਤਮਾ।
ਪਰਿਵਾਰ ਦੇ ਵਿੱਚ।
ਤੇ ਜੀ ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਆ ਜੀ।
ਤੇ ਪਹਿਲਾਂ
ਦੋ ਬੱਚੇ
अब आप यहाँ पे
ਉੱਥੇ ਕੀ ਕੰਮ ਕਰਦੇ ਸੀ?
ਗਏ।
ਇੱਥੇ ਮੈਂ ਡਰਾਈਵਰ ਸੀ।
ਹਾਂਜੀ, ਤੇ ਤੁਸੀਂ ਬਾਹਰ ਜਦੋਂ ਗਏ ਉਦੋਂ ਕ- ਕਿੰਨਾ ਕੁ ਸਮਾਂ ਹੋ ਗਿਆ ਜਦੋਂ ਬਾਹਰ ਗਏ?
ਤੇ ਮਤਲਬ
ਜਦੋਂ ਇੱਥੋਂ
ਨਹੀਂ, ਸੋਚਿਆ ਕਿਉਂ ਸੀਗਾ ਸਰ ਬਾਹਰ ਜਾਣ ਦਾ, ਕਿਉਂਕਿ ਕੀ ਇੱਥੇ ਕੀ ਦਿੱਕਤ ਕੀ ਸੀ?
ਆਪਣਾ ਭਵਿੱਖ ਬਣਾਉਣ ਲਈ ਸੋਚਿਆ ਹੈ
ਹੂੰ
और जब वो लेके आ रहे थे
ਕਿ ਕਿ ਜ਼ਿੰਦਗੀ ਵਧੀਆ ਲੰਘੂਗੀ।
ਹਾਂਜੀ।
ਹਾਂਜੀ, ਇੱਥੇ ਇੱਥੇ ਸਰਕਾਰਾਂ ਕੁਝ ਸਾਨੂੰ
ਜਦੋਂ ਲੈ ਕੇ
ਹੂੰ
ਜੋਬ ਵੀ ਨਹੀਂ ਦਿੰਦੀਆਂ ਤੇ ਨਾ ਕੋਈ ਨੌਕਰੀਆਂ ਪ੍ਰਮੋਟ ਕਰਦੀਆਂ।
ਨਸ਼ੇ ਦਾ ਕਿੰਨਾ ਕੁ ਪ੍ਰਕੋਪ ਇਸ ਇਲਾਕੇ?
ਨਸ਼ਾ ਇੱਥੇ ਤਾਂ ਬਹੁਤ ਜ਼ਿਆਦਾ ਜੀ।
ਜਦੋਂ ਤੁਹਾਨੂੰ ਲੈ ਕੇ ਆ ਰਹੇ ਸੀ, ਉਹਦੇ ਵਿੱਚ ਮਹਿਲਾਵਾਂ ਵੀ ਸੀ, ਬੱਚੇ ਵੀ, ਤੁਸੀਂ ਜਿਵੇਂ ਦੱਸਿਆ ਕਿ ਹੱਥਕੜੀ ਲਾਈ ਸੀ, ਸਾਰਿਆਂ ਨੂੰ ਹੱਥਕੜੀ ਲਾਈ ਸੀ।
सबको हथकड़ी लगाए थे
ਕਿਹੋ ਜਿਹਾ ਸਫ਼ਰ ਰਿਹਾ ਉਹ ਚੌਵੀ ਘੰਟੇ ਦਾ ਸਫ਼ਰ, ਕੀ ਕੁਛ ਉਹਦੇ ਵਿੱਚ ਹੋਇਆ?
ਬ ਬੱਚਿਆਂ ਨੂੰ ਨਹੀਂ ਸੀ ਹੱਥ ਕੜੀ ਲਾਈ ਉਹਨਾਂ ਨੇ,
ਕਹਿੰਦੇ ਖਾਣ ਨੂੰ ਵੀ
ਹੂੰ
ਹੂੰ
ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਸੀ ਉਹਨਾਂ ਹੱਥ ਕੜੀ ਲਾਈ, ਤੇ ਜੋ ਲੇਡੀਜ਼ ਵੀ ਉਹਨਾਂ ਨੂੰ ਵੀ ਹੱਥ ਕੜੀ ਲਾਈ ਆ, ਜੈਂਟਸ ਨੂੰ ਵੀ ਲਾਈ ਆ।
ਹੂੰ
और पैरों में भी हथकड़ी।
ਹਾਂਜੀ, ਪੈਰੋਂ ਨੂੰ ਵੀ ਲਾਈਆਂ ਸੀ।
ਕਹਿੰਦੇ ਜਦੋਂ ਕੁਝ ਖਾਣ ਨੂੰ ਦੇ ਤਦ
ਸਫ਼ਰ
ਤੇ ਖਾਣ ਨੂੰ ਕੁਝ ਦਿੱਤਾ ਗਿਆ ਹੈ ਜਹਾਜ਼ ਦੇ ਵਿੱਚ ਤੁਹਾਨੂੰ?
ਵੀ ਹੱਥ ਉਹਨਾਂ ਨੇ ਖੋਲੀ ਨਹੀਂ ਸੀਗੀ ਹੱਥ
ਹਾਂਜੀ, ਖਾਣ ਲਈ ਜਦੋਂ ਅਸੀਂ ਖਾਂਦੇ ਹਾਂ, ਖਾਣ ਲਈ ਉਹ ਹੱਥ ਕੜੀ ਨਹੀਂ ਖੋਲ੍ਹਦੇ ਸੀ।
ਨਹੀਂ ਖੋਲਦੇ।
ਹਾਂਜੀ, ਉਹ
ਤੇ ਸਫ਼ਰ ਕਿਹੋ ਜਿਹਾ ਰਿਹਾ? ਚੌਵੀ ਘੰਟੇ ਦਾ ਸਫ਼ਰ ਤੁਹਾਡੇ ਲਈ ਕਿੰਨਾ ਮੁਸ਼ਕਲਾਂ ਭਰਾ ਸੀ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ? ਕਿਉਂਕਿ ਪਲੇਨ ਦੇ ਵਿੱਚ ਉਹਨਾਂ ਦੀ police ਵਾਲੇ ਵੀ ਸੀ, ਯੂ ਐਸ ਏ ਦੇ ਆਰਮੀ ਸੀ।
ਆਰਮੀ ਸੀ।
ਕਿਹੋ ਜਿਹਾ ਸਫ਼ਰ ਰਿਹਾ, ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ?
ਮਨ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਮਨ 'ਚ ਇਹੋ ਚੱਲ ਰਿਹਾ ਕਿ ਸਾਨੂੰ ਕਿੱਥੇ ਲੈ ਕੇ ਜਾ ਰਹੇ, ਸਾਨੂੰ ਤਾਂ ਇਹ ਨਹੀਂ ਪਤਾ ਕਿ ਸਾਨੂੰ ਅੰਮ੍ਰਿਤਸਰ ਲੈ ਕੇ ਆ ਰਹੇ।
ਜਾਂ ਇਹ ਨਹੀਂ ਦੱਸਿਆ ਗਿਆ ਸੀ?
ਨਹੀਂ ਜੀ, ਇਹ ਨਹੀਂ ਦੱਸਿਆ ਗਿਆ। ਵਧੀਆ ਗਾਈਡ ਕਰਦੇ ਸੀ, ਖਾਣਾ ਸੀ ਟਾਈਮ ਨਾਲ ਦਿੰਦੇ ਸੀ। ਵੈਸੇ ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਸੀ ਕਿ ਹੱਥ ਕੜੀ ਨਹੀਂ ਸੀ ਖੋਲ੍ਹਦੇ, ਕਹਿੰਦੇ ਕਿ ਅਸੀਂ ਇਹ ਚੀਜ਼ ਨਹੀਂ ਕਰਨੀ।
दिलेर दिलेर जी, और और लोग और लोग भी आपके हिसाब से और लोगों को भी आप वापस ला रहे हैं आपको आपको।